ਜਦੋਂ ਕੋਲੋਂ ਲੰਘ ਗਈ ਸਿਰਾਈ ਹੋ ਗਿਆ, ਕੁੜੇ ਮੈਨੂੰ ਇਸ਼ਕ ਨਿਰਾਈ ਹੋ ਗਿਆ, ਨੀ ਤੇਰੇ ਪਿੱਛੇ ਚੱਕਦਾ ਸੀ।
ਆਪਣੇ ਵਿਆਹ ਦੇ ਵਿੱਚ ਨੱਚ ਨੱਚ ਲਾੜਾ ਲਾੜੀ ਨੇ ਬੰਨੇ ਰੰਗ ਤੇ ਲਾੜੇ ਨੇ ਆਪਣੀ ਘਰਵਾਲੀ ਨੂੰ ਗੋਦੀ ਚੱਕ ਕੇ ਦਿੱਤਾ ਜਦੋਂ ਗੇੜਾ ਤਾਂ ਰਿਸ਼ਤੇਦਾਰ ਵੀ ਰਹਿ ਗਏ ਦੇਖਦੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਤੇ ਮੁੰਡਾ ਕੁੜੀ ਨੂੰ ਆਪਣੇ ਵਿਆਹ ਦਾ ਬੇਹੱਦ ਚਾਅ ਸੀ। ਇਸ ਚਾਅ ਨੂੰ ਲੈ ਕੇ ਮੁੰਡਾ ਕੁੜੀ ਜਦੋਂ ਸਟੇਜ ਉੱਪਰ ਚੜ੍ਹ ਜਾਂਦੇ ਹਨ ਤੇ ਫਿਰ ਬੇਹੱਦ ਪਾਉਂਦੇ ਹਨ ਧਮਾਲ, ਜਿੱਥੇ ਕਿ ਦੋਸਤੋ ਰਿਸ਼ਤੇਦਾਰ ਵੀ ਰਹਿ ਗਏ ਬੈਠ ਕੇ ਦੇਖਦੇ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਪੁਰਾਣੇ ਸਮਿਆਂ ਦੇ ਵਿੱਚ ਮੁੰਡੇ ਕੁੜੀਆਂ ਵਿਆਹਾਂ ਦੇ ਵਿੱਚ ਬੇਹੱਦ ਸੰਗਦੇ ਹੁੰਦੇ ਸੀ, ਪਰ ਇਸ ਮੁੰਡਾ ਕੁੜੀ ਨੇ ਤਾਂ ਪੂਰਾ ਵੀ ਪਰਵਾਹ ਨਹੀਂ ਕੀਤੀ ਤੇ ਪਾਇਆ ਬੇਹੱਦ ਖੁੱਲ੍ਹੇ ਢੰਗ ਦੇ ਨਾਲ ਭੰਗੜਾ। ਜਿੱਥੇ ਕਿ ਦੋਸਤੋ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਬਣ ਕੇ ਰਹਿ ਗਈ। ਜਦੋਂ ਦੇਖਿਆ ਜਾਵੇ ਕਿ ਵਿਆਹ ਦੇ ਵਿੱਚ ਜਦੋਂ ਮੁੰਡਾ ਕੁੜੀ ਨੇ ਨੱਚ ਨੱਚ ਪੱਟੀ ਧਰਤੀ ਤਾਂ ਰਿਸ਼ਤੇਦਾਰ ਵੀ ਰਹਿ ਗਏ ਦੇਖਦੇ। ਜਿੱਥੇ ਕਿ ਦੋਸਤੋ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਬੇਹੱਦ ਖੁਸ਼ ਕਰਕੇ ਰੱਖ ਦਿੰਦੇ ਹਨ। ਤੁਸੀਂ ਇਸ ਵੀਡੀਓ।